ਹੂੰ।
ਮੈਂ ਕਿਤੇ ਨਾ ਕਿਤੇ ਜੇਕਰ ਇਹ ਗੱਲ ਮੰਨ ਵੀ ਲਵਾਂ ਵੀ ਔਰਤਾਂ ਦੇ ਪਹਿਰਾਵੇ ਦੇ ਸਦਕੇ ਜਿਹੜੀਆਂ ਸਾਰੀਆਂ ਚੀਜ਼ਾਂ ਵਾਪਰਦੀਆਂ ਨੇ, ਕੁਝ ਇੱਕ ਔਰਤਾਂ ਕਹਿੰਦੇ ਨੇ ਕਿ ਕੁਝ ਇੱਕ ਲੜਕੀਆਂ ਜਿਹੜੀਆਂ ਨੇ ਘੱਟ ਕੱਪੜੇ ਪਾਉਂਦੀਆਂ ਨੇ ਤੇ ਇਸ ਕਰਕੇ ਪੁਰਸ਼ਾਂ ਪੁਰਖਾਂ ਨੂੰ, ਆਦਮੀਆਂ ਨੂੰ ਇੱਕ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਉਹ ਆਪਣੇ ਵੱਲ ਅਟਰੈਕਟ ਕਰਦੀਆਂ ਨੇ।
ਹੂੰ।
ਪਰ ਜਿਹੜੀ ਤਿੰਨ ਤੋਂ ਚਾਰ ਸਾਲ ਦੀ ਬੱਚੀ ਦੇ ਨਾਲ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਅਸੀਂ ਹੁਣੀ ਪਿੰਡ ਬਦਲਾਪੁਰ ਦੀ ਦੇਖੀ ਹੈ ਨਾ, ਮਹਾਰਾਸ਼ਟਰ ਦੇ ਤਿੰਨ ਤੋਂ ਚਾਰ ਸਾਲ ਦੀਆਂ ਬੱਚੀਆਂ ਦੇ ਨਾਲ ਇਹ ਘਟਨਾ ਵਾਪਰੀ।
ਹੂੰ। ਹੂੰ।
ਉਹਨਾਂ ਤਿੰਨ ਤੋਂ ਚਾਰ ਸਾਲ ਦੀਆਂ ਬੱਚੀਆਂ ਤੋਂ ਕੁਲਵਿੰਦਰ ਕੀ ਤੁਸੀਂ ਉਮੀਦ ਕਰ ਸਕਦੇ ਹੋ ਕਿ ਉਹਨਾਂ ਬੱਚਿਆਂ ਨੂੰ ਪਤਾ ਹੋਏਗਾ ਕਿ ਉਹਨਾਂ ਨੇ ਪਹਿਰਾਵਾ ਕੀ ਪਾਉਣਾ ਹੈ?
ਜੀ। ਹੂੰ।
ਕੀ ਉਹ ਤਿੰਨ ਤੋਂ ਚਾਰ ਸਾਲ ਦੀਆਂ ਬੱਚੀਆਂ ਉਹਨਾਂ ਪੁਰਸ਼ਾਂ ਨੂੰ ਆਪਣੇ ਵੱਲ ਅਟਰੈਕਟ ਕਰ ਰਹੀਆਂ ਸੀ ਜਿਸ ਪੁਰਸ਼ ਨੇ ਉਹਨਾਂ ਦੇ ਨਾਲ ਅਜਿਹੀ ਮਾੜੀ ਘਟਨਾ ਨੂੰ ਅੰਜਾਮ ਦਿੱਤਾ?
ਬਿਲਕੁਲ।
ਇੱਕ ਨੌਂ ਮਹੀਨੇ ਦੀ ਬੱਚੀ ਦੇ ਨਾਲ ਵੀ ਉਸਦੇ ਆਪਣੇ ਹੀ ਸਕੇ ਬਾਪ ਦੇ ਵੱਲੋਂ ਇਹੋ ਜਿਹੀ ਮਾੜੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ।
ਹੂੰ।
ਨੌਂ ਮਹੀਨੇ ਦੀ ਬੱਚੀ ਨੂੰ ਕੀ ਪਤਾ?
ਹੂੰ। ਹੂੰ, ਬਿਲਕੁਲ।
ਇਹ ਜਿਹੜੀ ਮਾਨਸਿਕਤਾ ਹੈ ਨਾ, ਇਹ ਜਿਹੜੀ ਔਰਤ ਵਿਰੋਧੀ ਮਾਨਸਿਕਤਾ ਹੈ ਕਿ ਔਰਤਾਂ ਨੂੰ ਹਰ ਗੱਲ ਦੇ ਲਈ ਜਿਹੜਾ ਹੈਗਾ ਜ਼ਿੰਮੇਦਾਰ ਠਹਿਰਾ ਦੇਣਾ ਕਿ ਜੇ ਕੀ ਚੀਜ਼ ਹੋਈ ਆ ਤਾਂ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ ਔਰਤਾਂ ਨੇ ਆਪ ਕੁਝ ਕੀਤਾ ਹੋਣਾ, ਆਪ ਅਟਰੈਕਟ ਕੀਤਾ ਹੋਣਾ, ਇਹ ਜਾਣਬੁੱਝ ਕੇ ਕੀਤੀਆਂ ਜਾਂਦੀਆਂ ਨੇ।
ਹੂੰ।
ਦੂਜੀ ਜੇਕਰ ਅਸੀਂ ਅੰਕੜੇ ਦੇਖ ਲਈਏ, ਤੁਸੀਂ ਦੇਖੋ ਹੈਦਰਾਬਾਦ ਦੇ ਵਿੱਚ ਗੈਂਗ ਰੇਪ ਹੁੰਦਾ ਹੈਗਾ ਚਾਰ ਸਾਲ ਪਹਿਲਾਂ।
ਹੂੰ।
ਇੱਕ ਸੌ ਸਾਲ ਵਾਲਾ ਜਿਹੜਾ ਹੈਗਾ ਸਕੈਂਡਲ, ਸੌ ਕੁੜੀਆਂ ਦਾ, ਸੌ ਸਾਲ ਮਾਫੀ ਚਾਹਾਂਗੀ, ਸੌ ਕੁੜੀਆਂ ਦਾ ਜਿਹੜਾ ਹੈਗਾ ਇਕੱਠੀਆਂ ਹੀ ਜਿਹੜਾ ਇੱਕ ਇੱਕ ਕਰਕੇ, ਇੱਕ ਤੋਂ ਇੱਕ ਕਰਕੇ ਅੱਗੇ ਦੀ ਅੱਗੇ ਜਿਹੜੀ ਚੇਨ ਵੱਧਦੀ ਜਾਂਦੀ ਆ, ਸੌ ਕੁੜੀਆਂ ਦੇ ਨਾਲ ਸਕੈਂਡਲ ਵਾਪਰਦਾ, ਜਿਹਦੇ ਵਿੱਚ ਆਈਏਐਸ, ਆਈਪੀਐਸ ਅਧਿਕਾਰੀਆਂ ਦੀਆਂ ਵੀ ਕੁੜੀਆਂ ਸ਼ਾਮਿਲ ਨੇ ਕਿ ਉਹਨਾਂ ਦੇ ਨਾਲ ਕੁਝ ਗਲਤ ਹੁੰਦਾ ਏ, ਅੱਗੇ ਦੀ ਅੱਗੇ ਜਿਹੜੀ ਹੈਗੀ ਇਹ ਚੇਨ ਚੱਲਦੀ ਜਾਂਦੀ ਹੈਗੀ, ਉਹ ਮਾਮਲਾ ਏ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਇੱਕ ਮਾਮਲਾ ਸਾਡੇ ਵਿੱਚ ਸਾਹਮਣੇ, ਇਹ ਇਸ ਮਾਮਲੇ 'ਚ ਬੱਤੀ ਸਾਲ ਬਾਅਦ ਇਨਸਾਫ ਮਿਲਿਆ ਆ ਕੇ, ਹਨਾ। ਫਿਰ ਇੱਕ ਮਾਮਲਾ ਸੰਨ ਦੋ ਹਜ਼ਾਰ ਦੇ ਵਿੱਚ ਭਵਾਨੀਗੜ੍ਹ ਦਾ ਮਾਮਲਾ ਹੈਗਾ, ਇੱਕ ਔਰਤ ਦੇ ਨਾਲ ਅਜਿਹੀ ਇੱਕ ਮਾੜੀ ਘਟਨਾ ਨੂੰ ਵਾਰਦਾਤ ਦਿੱਤੀ ਜਾਂਦੀ ਹੈਗੀ।
ਜੀ, ਜੀ।
ਦੋ ਹਜ਼ਾਰ ਦੇ ਵਿੱਚ ਜਿਹੜਾ ਹੈਗਾ ਘਟਨਾ ਦਰਜ ਹੁੰਦੀ ਹੈ, ਮਾਮਲਾ ਦਰਜ ਹੁੰਦਾ। ਅੱਜ ਅਸੀਂ ਬੈਠੇ ਹੋਏ ਹਾਂ ਦੋ ਹਜ਼ਾਰ ਚੌਵੀ ਦੇ ਵਿੱਚ, ਚੌਵੀ ਸਾਲਾਂ ਬਾਅਦ ਨਿਆਂ ਮਿਲਦਾ ਏ।
ਹੂੰ। ਹੂੰ।
ਐਵੇਂ ਤਾਂ ਨਹੀਂ ਫਿਰ ਸਾਡੇ ਦੇਸ਼ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੀ ਜਿਸ ਦਿਨ ਉਹ ਰੱਖੜੀ ਵਾਲੇ ਦਿਨ ਕੁੜੀਆਂ ਦੇ ਨਾਲ ਗੱਲਾਂ ਕਰ ਰਹੇ ਸੀ, ਐਵੇਂ ਤਾਂ ਨਹੀਂ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ, ਸਹੀ ਕੀਤੀ ਹੈ ਨਾ?
ਹੂੰ। ਹੂੰ।
ਫਿਰ ਤੁਸੀਂ ਦੇਖੋ ਕਿ ਜੇਕਰ ਸਾਡੇ ਦੇਸ਼ ਦੇ ਰਾਸ਼ਟਰਪਤੀ ਹੀ ਇਸ ਚੀਜ਼ ਲਈ ਚਿੰਤਤ ਨੇ, ਅਸੀਂ ਉਸ ਦੇਸ਼ ਦੇ ਵਿੱਚ ਪਲਵਿੰਦਰ ਰਹਿ ਰਹੇ ਹਾਂ ਜਿੱਥੇ ਇੱਕ ਸੈਸ਼ਨ ਜੱਜ ਜਿਹੜੀ ਔਰਤ ਹੈ ਸਵੈ ਇੱਛਾ ਮੌਤ ਦੇ ਲਈ ਮੰਗ ਕਰਦੀ ਹੈ।
ਮੈਂ ਬਿਲਕੁਲ।
ਜੇਕਰ ਐਡੇ ਵੱਡੇ ਅਹੁਦੇ ਤੇ ਰਹਿਣ ਵਾਲੀ ਇੱਕ ਔਰਤ ਸਵੈ ਇੱਛਾ ਮੌਤ ਦੀ ਮੰਗ ਕਰਦੀ ਆ ਤੇ ਦੂਜੇ ਹੀ ਪਾਸੇ ਦੇਸ਼ ਦੇ ਦ੍ਰੌਪਦੀ ਮੁਰਮੂ ਜੀ ਸਾਡੇ ਰਾਸ਼ਟਰਪਤੀ, ਫਸਟ ਸਿਟੀਜ਼ਨ ਆਫ ਇੰਡੀਆ, ਜੇਕਰ ਉਹ ਵੀ ਇਹੋ ਜਿਹੀ ਗੱਲ ਦੇ ਉੱਤੇ ਡੂੰਘੀ ਚਿੰਤਾ ਪ੍ਰਗਟ ਕਰਦੇ ਨੇ ਤਾਂ ਕਹਾਣੀ ਕਿਸ ਪਾਸੇ ਵੱਲ ਨੂੰ ਜਾਂਦੀ ਹੈ?
ਹੂੰ।
ਅਸੀਂ ਸਵਾਲ ਖੜੇ ਕਿਉਂ ਨਾ ਕਰੀਏ, ਸਾਡੇ ਮਨ ਦੇ ਵਿੱਚ ਰੋਸ ਕਿਉਂ ਨਾ ਹੋਵੇ? ਅਸੀਂ ਜਿਹੜਾ ਸਾਡਾ ਦਰਦ ਆ, ਸਾਡੀਆਂ ਕੁੱਖਾਂ ਦਾ ਦਰਦ ਹੈ, ਸਾਡੀਆਂ ਧੀਆਂ ਦਾ ਦਰਦ ਆ, ਇਸ ਦਰਦ ਨੂੰ ਆਖਰਕਾਰ ਅਸੀਂ ਲੈ ਕੇ ਜਾਈਏ ਤਾਂ ਕਿੱਥੇ, ਕਿਹੜੇ ਕੋਨੇ ਦੇ ਵਿੱਚ, ਕਿਹੜੇ ਖੂੰਜੇ ਦੇ ਵਿੱਚ, ਕਿਹੜੀ ਥਾਂ ਦੇ ਉੱਤੇ ਧੀਆਂ ਨੂੰ ਲੁਕੋ ਦਈਏ?
ਹੂੰ।
ਮੈਂ ਬਲਿਹਾਰੇ ਜਾਂਦੀ ਹਾਂ ਉਸ ਪਿਤਾ ਦੀ ਜਿਹੜਾ ਸੋਚ ਤੋਂ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਇਹ ਗੱਲ ਕਹੀ ਕਿ ਇਹਨਾਂ ਨੂੰ ਅਸੀਂ ਕਰਾਟੇ ਸਿਖਾ ਦਈਏ, ਇਹਨਾਂ ਨੂੰ ਅਸੀਂ ਜੂਡੋ ਸਿਖਾ ਦਈਏ।